ਉਹ ਗੁਰਮੁਖੋ, ਤੁਸੀਂ ਕਰੋਗੇ ਕੀ ਜੇ ਪਛਾਣ ਹੀ ਨਾ ਆਈ? ਰੱਬ ਤੇ ਆ ਕੇ ਸਾਹਮਣੇ ਖੜ ਜਾਏਗਾ ਜੇ ਪਛਾਣਿਆ ਹੀ ਨਾ ਗਿਆ। ਜੇ ਪਛਾਣ ਹੀ ਨਾ ਆਈ ਤੇ ਕੀ ਕਰੋਗੇ? ਹਾਂ, ਪਛਾਣਨਗੇ ਉਹ ਜਿਨ੍ਹਾਂ ਦੀ ਅੱਖ ਬਣ ਚੁੱਕੀ ਏ। ਮਾਲਕਾ ਸਾਨੂੰ ਸਿਮਰਨ ਦੇ, ਭਗਤੀ ਦੇ, ਕਿਰਪਾ ਕਰ ਮਾਲਕਾ, ਤੈਨੂੰ ਪਛਾਣਨ ਵਾਲੀ ਨਾਲ ਨਾਲ ਅੱਖ ਵੀ ਦੇ ਦੇ ਸਾਨੂੰ, ਜਿਹਦੇ ਨਾਲ ਤੈਨੂੰ ਪਛਾਣ ਲਈਏ। ਉਹ ਤੇ ਆ ਕੇ ਸਾਹਮਣੇ ਖੜ ਜਾਏਗਾ, ਜੇ ਪਛਾਣਿਆ ਨਾਗਾ ਤਾਂ ਕੀ ਕਰੇਗਾ? ਤੂੰ ਕਹਿਣਾ ਵੀ ਨਾ ਜੀ, ਨਾ ਜਾਣੇ ਕਿਸ ਵੇਸ ਮੇ ਆਕਰ ਮਿਲ ਜਾਏ ਭਗਵਾਨ ਦੇ, ਉਹਦਾ ਪਤਾ ਥੋੜਾ। ਜਿਹਨੂੰ ਪਿਆਰ ਕਰਦੇ ਆ, ਜਿਹਨੂੰ ਯਾਦ ਕਰਦੇ ਆ, ਦੁਨੀਆ ਦੇ ਲੋਕ ਨੇ, ਕਿਸੇ ਨਾਲ ਲੱਗ ਜਾਏ ਅਗਲਾ ਕਿੱਥੇ ਕਦਰ ਕਰਦਾ ਹੈ, ਪਰ ਜੇ ਮਾਲਕ ਨਾਲ ਲੱਗ ਜਾਏ, ਮਾਲਕ ਨਹੀਂ ਆਏ ਉਹ ਤਾਂ ਤੂੰ ਯਾਦ ਕਰ ਤਾਂ ਸਹੀ ਇੱਕ ਵਾਰੀ। ਇਹ ਦੁਨੀਆ ਦੇ ਲੋਕ ਨੇ, ਤੁਹਾਡੇ ਨਾਲ ਲੱਖਾਂ ਲੋਕੀ ਧੋਖੇ ਕਰ ਜਾਣ, ਤੁਹਾਡੇ ਨਾਲ ਹਰ ਇੱਕ ਬੰਦਾ ਆਪਣੀ ਜ਼ਿੰਦਗੀ 'ਚ ਮਤਲਬ ਰੱਖ ਕੇ ਵਰਤਦਾ ਹੈ, ਪਰ ਚੇਤੇ ਰੱਖਿਓ ਰਾਜਾ ਸਾਹਿਬ ਦੇ ਪਿਆਰਿਓ, ਉਹ ਮਹਾਪੁਰਸ਼ ਰੱਬ ਦੇ ਪਿਆਰੇ ਨਾਲ ਜਿਹੜਾ ਪਿਆਰ ਕਰਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜਿਹੜਾ ਪਿਆਰ ਕਰਦਾ ਹੈ, ਗੁਰੂ ਸਾਹਿਬ ਨੇ ਤੁਹਾਡੇ ਨਾਲ ਮਤਲਬ ਕਰਕੇ ਨਹੀਂ, ਤੁਹਾਡਾ ਜੀਵਨ ਨਿਹਾਲ ਕਰਨ ਵਾਸਤੇ, ਤੁਹਾਨੂੰ ਭਵ ਸਾਗਰ ਤੋਂ ਪਾਰ ਕਰਨ ਵਾਸਤੇ ਵਰਤਣਾ ਹੈ। ਮਹਾਰਾਜ ਨੇ ਅਭੇਦ ਕਰਨ ਵਾਸਤੇ ਤੁਹਾਡਾ ਧਿਆਨ ਰੱਖਣਾ ਹੈ, ਜ਼ਿੰਦਗੀ 'ਚ ਨਿਹਾਲ ਨਿਹਾਲ ਜ਼ਿੰਦਗੀ ਮਹਾਰਾਜ ਨੇ ਕਰ ਦੇਣੀ ਹੈ। ਇਹ ਚੇਤੇ ਰੱਖਿਓ, ਦੁਨੀਆ ਦੇ ਲੋਕ ਨੇ ਜਿਹੜੇ ਮਤਲਬ ਤੋਂ ਬਿਨਾਂ ਨਹੀਂ ਚੱਲ ਸਕਦੇ, ਪਰ ਇੱਕ ਗੁਰੂ ਏ। ਜੇ ਆ ਹੁਣ ਇੱਥੇ ਕਈ ਬੈਠੇ, ਕਿਸੇ ਦੇ ਗੋਡੇ ਦੁਖਦੇ ਨੇ, ਕਿਸੇ ਦੀ ਲੱਕ ਦੁਖਦੀ, ਕਿਸੇ ਦੀ ਪਿੱਠ ਦੁਖਦੀ, ਕੋਈ ਸਵੇਰ ਤੋਂ ਇੱਥੇ ਆਇਆ। ਨਗਰ ਕੀਰਤਨ ਦੇ ਮੈਂ ਸਾਰੇ ਦੀ ਦਰਸ਼ਨ ਕੀਤੇ ਨੇ ਅੱਜ, ਮੈਨੂੰ ਪਤਾ ਸਾਰੇ ਤੁਸੀਂ ਥੱਕੇ ਹੋਏ ਆਏ ਹੋ, ਪਰ ਇਹ ਚੇਤੇ ਰੱਖਿਓ, ਜਿੱਦਣ ਇਸ ਨਗਰ ਕੀਰਤਨ ਦਾ, ਜਿੱਦਣ ਆ ਇੱਥੇ ਬੈਠਿਆਂ ਦਾ, ਜਿੱਦਣ ਆ ਰਾਤ ਕੱਟੀ ਦਾ ਫਲ ਮਿਲੇਗਾ ਨਾ, ਉਹ ਦਾਖਾਂ ਵਰਗਾ ਮਿੱਠਾ ਹੋਏਗਾ। ਇਹ ਚੇਤੇ ਰੱਖਿਓ। ਇਹ ਦੁਨੀਆ ਦੇ ਲੋਕ ਹਨ ਜਿਹੜੇ ਸਾਡੀ, ਮੰਨ ਲਓ ਕਿਸੇ ਤੇ ਅਹਿਸਾਨ ਕੀਤਾ, ਅਗਲਾ ਕਹਿੰਦਾ ਤੂੰ ਇਕੱਲੇ ਨੇ ਕੀਤਾ, ਦੁਨੀਆ ਕਰਦੀ ਫਿਰਦੀ। ਜਿੰਨਾ ਮਰਜ਼ੀ ਕਿਸੇ ਤੇ ਪਿਆਰ ਜਤਾਈ ਚੱਲੋ, ਜਿੰਨਾ ਮਰਜ਼ੀ ਪਿਆਰ। ਕਈ ਮੈਨੂੰ ਹੁਣ ਨੌਜਵਾਨ ਮਿਲਦੇ ਨੇ ਬਹੁਤ, ਬਾਬਾ ਜੀ ਮੈਂ ਕੇਸ ਕਤਲ ਕਰਾਤੇ, ਮੈਂ ਦਾੜੀ ਕਤਲ ਕਰਾਤੀ, ਮੈਂ ਉਹਦੇ ਪਿੱਛੇ ਘਰਦਿਆਂ ਨੂੰ ਛੱਡਤਾ। ਜਿੰਦੇ ਪਿੱਛੇ ਘਰ ਦੇ ਛੱਡੇ, ਜਿੰਦੇ ਪਿੱਛੇ ਘਰ ਦੇ ਛੱਡੇ। ਸਾਧ ਸੰਗਤ ਜੀ, ਮੈਂ ਜਾਣਾ ਨਹੀਂ ਇਧਰ ਨੂੰ, ਪਰ ਬਸ ਆ ਧਾਰਨਾ ਪੜ੍ਹਨਾ ਮੈਂ। ਇਹ ਗੁਰੂ ਨਾਨਕ ਦਾ ਘਰ ਹੈ, ਇਹ ਗੁਰੂ ਨਾਨਕ ਦਾ ਦਰ ਹੈ। ਬਸ ਮੈਂ 15-20 ਮਿੰਟਾਂ 'ਚ ਸਮਾਪਤੀ ਕਰਨੀ, ਕਿਉਂਕਿ ਸਮਾਂ ਹੋ ਗਿਆ, ਘੰਟੇ ਦਾ ਹੀ ਸਮਾਂ ਸੀ ਸਾਰਾ, ਬਾਹਲਾ ਲੰਬਾ ਸਮਾਂ ਨਹੀਂ ਆਪਾਂ।
ਕੋਈ ਆਪਣਾ ਬਣਾਇਆ ਨਹੀਂ ਬਣਦਾ,
ਇਹ ਸੰਸਾਰ ਦੇ ਲੋਕ ਹਨ, ਇਹ ਦੁਨੀਆ ਦੇ ਲੋਕ ਹਨ। ਜਿੰਨਾ ਮਰਜ਼ੀ ਪ੍ਰੇਮ ਕਰੋ, ਪਿਆਰ ਕਰੋ, ਕਾਹਨੂੰ ਕੋਈ ਬਣਦਾ ਹੈ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜੋ ਬਣਦੇ ਨੇ ਉਹ ਛੱਡ ਜਾਂਦੇ। ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ,
ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਆਹਾ।
ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ।
ਇਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ। ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ। ਇਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਇਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ
ਕੇ ਮਤਲਬ ਕੱਢ ਜਾਂਦੇ। ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜੋ ਬਣਦੇ ਨੇ ਉਹ ਛੱਡ ਜਾਂਦੇ।
ਵਾਹ।
ਬਣਾਇਆ ਨਹੀਂ ਬਣਦਾ, ਜੋ ਬਣਦੇ ਨੇ ਉਹ ਛੱਡ ਜਾਂਦੇ।
ਕੋਈ ਆਪਣਾ ਬਣਾਇਆ
ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਇਹ ਦੁਨੀਆ ਦੇ ਲੋਕ ਹਨ ਜਿਹੜੇ ਛੱਡ ਜਾਣਗੇ। ਸਾਧ ਸੰਗਤ ਜੀ, ਕਿਸੇ ਬੰਦੇ ਤੋਂ ਸਾਡੀ ਬੜੀ ਗੂੜੀ ਮਿੱਤਰਤਾ ਹੋਵੇ, ਕਿਸੇ ਬੰਦੇ ਤੋਂ ਕੋਈ ਗਲਤੀ ਹੋ ਜਾਏ, ਆਪਾਂ ਕਹਿ ਦਈਏ ਯਾਰ ਤੇਰਾ ਤੇ ਯਾਰ ਸੀ, ਲੈ ਮੈਂ ਤੇ ਕਦੇ ਕਦੇ ਮਿਲਦਾ ਸੀ, ਮੈਂ ਤੇ ਕਦੇ ਕਦੇ ਮਿਲਦਾ ਸੀ, ਮੇਰਾ ਥੋੜੀ ਮਿੱਤਰ ਸੀ। ਕਿਸੇ ਨੂੰ ਜੇਲ੍ਹ ਹੋ ਜਾਏ, ਕੋਈ ਪੁਲਿਸ 'ਚ ਚਲਿਆ ਜਾਏ, ਕੋਈ ਗੱਲਬਾਤ ਹੋ ਜਾਏ, ਉਸੇ ਵੇਲੇ ਕਿਨਾਰਾ ਕਰ ਜੰਨੇ ਆ। ਸਾਧ ਸੰਗਤ ਜੀ, ਜ਼ਿੰਦਗੀ 'ਚ ਕੋਈ ਗਲਤੀ ਹੋ ਜਾਏ, ਲੋਕੀ ਉੱਚੀ ਉੱਚੀ ਭੰਡਦੇ ਨੇ, ਵੇਖਿਆ ਫਲਾਣੇ ਦੀ ਧੀ ਏਦਾਂ ਦੀ ਨਿਕਲੀ, ਫਲਾਣੇ ਦਾ ਪੁੱਤਰ ਏਦਾਂ ਦਾ ਨਿਕਲਿਆ, ਫਲਾਣੇ ਨੇ ਆਹ ਕਰਤਾ। ਪਰ ਚੇਤੇ ਰੱਖਿਓ, ਜੇ ਸਤਿਗੁਰ ਨਾਲ ਲੱਗੀ ਏ ਨਾ,
ਇੱਕ ਗੁਨਾਹ ਮੇਰੇ ਮਾਪੇ ਵੇਖਣ, ਤੇ ਦੇਵਨ ਦੇਸ਼ ਨਿਕਾਲਾ। ਇੱਕ ਗੁਨਾਹ ਮੇਰਾ ਅੱਲਾ ਵੇਖੇ, ਜੀਉ ਪੜਦੇ ਪਾਵਣ ਵਾਲਾ।
ਮਹਾਰਾਜ ਨੇ ਹਮੇਸ਼ਾ ਪਰਦਾ ਕੱਜਣਾ ਹੈ, ਚੇਤੇ ਰੱਖਿਓ। ਪਰ ਮੈਂ ਬੇਨਤੀ ਇਹ ਕਰਦਾ ਸਾਧ ਸੰਗਤ ਜੀ, ਐਸੇ ਸਤਿਗੁਰ ਨਾਲ ਲਾਈਏ, ਮਹਾਰਾਜ ਨਾਮ ਬਖਸ਼, ਭਗਤੀ ਬਖਸ਼, ਤੈਨੂੰ ਪਛਾਣਨ ਵਾਲੀ ਅੱਖ ਬਖਸ਼। ਹੁਣ ਦੇਖੋ, ਜਿਹੜੇ ਰੱਬ ਦੇ ਪਿਆਰੇ ਮਹਾਂਪੁਰਸ਼ ਨੇ ਕਿੱਥੇ ਜਾਂਦੇ ਨੇ? ਉਹਨਾਂ ਕਿੱਥੇ ਜਾਣਾ? ਇੱਥੇ ਹੀ ਰਹਿੰਦੇ, ਸਾਡੇ ਵਿੱਚ ਹੀ ਰਹਿੰਦੇ। ਜਿਹੜੇ ਰੱਬ ਦੇ ਪਿਆਰੇ, ਕਈ ਗੁਰਮੁਖ ਮੈਨੂੰ ਮਿਲਦੇ ਨੇ, ਫੋਨ ਵੀ ਆਉਂਦੇ ਨੇ, ਸਾਨੂੰ ਝਲਕਾਰੇ ਪਏ, ਸਾਨੂੰ ਦਰਸ਼ਨ ਹੋਏ, ਸਾਨੂੰ ਸੁਪਨੇ 'ਚ ਦਿਸ ਗਏ। ਬੜੀਆਂ ਰੂਹਾਂ ਮਿਲਦੀਆਂ ਨੇ। ਜਦੋਂ ਤੋਂ ਮੈਂ ਰਾਜਾ ਸਾਹਿਬ ਦੇ ਗਾਣੇ ਕੀਤੇ ਨੇ, ਕੋਈ ਅਮਰੀਕਾ ਤੋਂ, ਕੋਈ ਕੈਨੇਡਾ ਤੋਂ, ਬਾਹਰੋਂ, ਇੱਥੋਂ ਸਾਰੇ ਫੋਨ ਆਉਂਦੇ ਹੀ ਰਹਿੰਦੇ ਨੇ। ਬੜੀ ਕਿਰਪਾ ਹੋਈ, ਬੜਾ ਆਨੰਦ ਬਣਿਆ। ਜਾਣਾ ਕਿੱਥੇ ਉਹਨਾਂ ਨੇ? ਇੱਥੇ ਹੀ ਤੇ ਰਹਿਣਾ। ਸਾਡੇ ਕੋਲ ਅੱਖ ਹੈ ਨਹੀਂ। ਲੋਕੀ ਵੇਗਿਆਤ ਮੁੱਲ ਪਾਉਂਦੇ ਨੇ ਪਖੰਡੀਆਂ ਦਾ, ਵਿਰਲੇ ਸਰੋਤੇ ਜਿਹੜੇ ਫੱਕਰਾਂ ਦੇ ਰਾਜ ਦੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਨਾ ਇੱਕ ਗੁਰਸਿੱਖ ਨੇ ਤਾਜ਼ਾ ਸ਼ਹਿਦ ਚੋਇਆ। ਮਹਾਰਾਜ ਦੇ ਟਾਈਮ 'ਚ ਗੁਰਸਿੱਖ ਨੇ ਤਾਜ਼ਾ ਸ਼ਹਿਦ ਚੋਇਆ, ਸੁੱਚਾ ਭਾਂਡਾ ਲਿਆ, ਆਪਣੇ ਹੱਥੀਂ ਸ਼ਹਿਦ ਚੋਇਆ ਉਹਨੇ। ਸ਼ਹਿਦ ਚੋ ਕੇ ਕਹਿੰਦਾ ਮਹਾਰਾਜ ਨੂੰ ਭੋਗ ਲਵਾਵਾਂਗਾ, ਗੁਰੂ ਸਾਹਿਬ ਨੂੰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛਕਣਗੇ, ਖੁਸ਼ ਹੋਣਗੇ। ਸਾਧ ਸੰਗਤ ਜੀ, ਮਹਾਰਾਜ ਛਕਣਗੇ, ਖੁਸ਼ ਹੋਣਗੇ। ਉਹਨੇ ਐ ਭਾਂਡੇ 'ਚ ਸ਼ਹਿਦ ਚੋਇਆ ਤੇ ਲੈ ਕੇ ਤੁਰ ਪਿਆ। ਮਹਾਰਾਜ ਵੱਲ ਜਦੋਂ ਜਾਣ ਲੱਗਿਆ ਨਾ, ਜਾਂਦੇ ਜਾਂਦੇ ਨੂੰ ਰਸਤੇ 'ਚ ਭਾਈ ਕੱਟੂ ਜੀ ਮਿਲ ਗਏ। ਭਾਈ ਕੱਟੂ ਜੀ ਰਸਤੇ 'ਚ ਐ ਬੈਠੇ ਨੇ, ਸਿਰ ਤੇ ਸਾਫਾ ਬੰਨਿਆ, ਵਿਚਾਲੇ ਬੈਠੇ ਰਸਤੇ ਦੇ, ਉਹ ਡੱਬਾ ਫੜੀ ਐ ਲਈ ਜਾਂਦਾ। ਡੱਬਾ ਫੜਿਆ ਉਹਨੇ, ਐਦਾਂ ਲਈ ਜਾਂਦਾ। ਭਾਈ ਕੱਟੂ ਜੀ ਆਖਣ ਲੱਗੇ, ਗੁਰਸਿੱਖਾ ਰੁਕ ਜਾ, ਕਿੱਥੇ ਚੱਲਿਆ? ਕਹਿੰਦਾ ਮੈਂ ਚੱਲਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਣ ਚੱਲਿਆ। ਡੱਬਾ ਕੀ ਲੈ ਕੇ ਚੱਲੇ ਆ ਮਹਾਰਾਜ ਵਾਸਤੇ? ਭਾਈ ਕੱਟੂ ਪੁੱਛਦਾ, ਕੀ ਲੈ ਕੇ ਚੱਲੇ ਆ? ਕਹਿੰਦਾ ਮੈਂ ਮਹਾਰਾਜ ਵਾਸਤੇ ਸ਼ਹਿਦ ਲੈ ਕੇ ਚੱਲਿਆ। ਤਾਜੀ ਸ਼ਹਿਦ ਚੋਈ, ਸੁੱਚੇ ਭਾਂਡੇ 'ਚ ਪਾਈ ਤੇ ਮਹਾਰਾਜ ਨੂੰ ਦੇਣੀ, ਭੋਗ ਲਾਉਣਗੇ ਮਹਾਰਾਜ। ਧਿਆਨ ਦਿਓ ਬਈ, ਪਿੱਠ ਨਹੀਂ ਕਰੀਦੀ ਮਹਾਰਾਜ ਵੱਲ, ਧਿਆਨ ਦਿਓ। ਸਾਧ ਸੰਗਤ ਜੀ, ਤਾਜ਼ਾ ਕਹਿੰਦਾ ਸ਼ਹਿਦ ਚੋਇਆ, ਲੈ ਕੇ ਚੱਲੇ ਆ ਮਹਾਰਾਜ ਵਾਸਤੇ। ਭਾਈ ਕੱਟੂ ਕਹਿੰਦਾ ਅੱਛਾ, ਕਹਿੰਦਾ ਐਂ ਕਰ, ਥੋੜੀ ਜਿਹੀ ਸ਼ਹਿਦ ਮੈਨੂੰ ਦੇ ਦੇ। ਐਂ ਕਹਿੰਦਾ ਵਿਚਾਲੇ ਬੈਠਾ ਰਸਤੇ ਦੇ, ਥੋੜਾ ਜਿਹਾ ਸ਼ਹਿਦ ਦੇ ਦੇ। ਉਹ ਕਹਿੰਦਾ ਤੈਨੂੰ ਸ਼ਹਿਦ ਕਿਉਂ ਦਿਆਂ? ਪਹਿਲਾਂ ਗੁਰੂ ਸਾਹਿਬ ਭੋਗ ਲਾਉਣਗੇ, ਮਹਾਰਾਜ ਛਕਣਗੇ, ਫੇਰ ਜੇ ਬਚ ਗਈ ਤੇ ਲੈ ਲਈ, ਪਰ ਪਹਿਲਾਂ ਥੋੜਾ ਦੇਣੀ ਤੈਨੂੰ। ਉਹ ਫੇਰ ਕਹਿੰਦਾ ਕਿ ਨਾ ਮੇਰਾ ਦਿਲ ਕਰਦਾ ਹੈ, ਮਹਾਰਾਜ ਕੋਲ ਵੀ ਤੇ ਲੈ ਕੇ ਚੱਲੇ ਆ, ਮੈਨੂੰ ਹੀ ਛਕਾ ਦੇ, ਥੋੜੀ ਜੀ ਸ਼ਹਿਦ ਦੇ ਦੇ ਬਸ। ਸਾਧ ਸੰਗਤ ਜੀ, ਭਾਈ ਕੱਟੂ ਬੋਲਦਾ, ਥੋੜਾ ਜਿਹਾ ਸ਼ਹਿਦ ਤਲੀ ਤੇ ਰੱਖ ਦੇ, ਮਹਾਰਾਜ ਨੂੰ ਛਕਾ ਦੀ ਬਾਅਦ ਚ। ਕਹਿੰਦਾ ਕਮਲਾ ਹੋ ਗਿਆ, ਤੇਰੀ ਛਕੀ ਹੋਈ ਸ਼ਹਿਦ ਮਹਾਰਾਜ ਛਕਣਗੇ? ਪਹਿਲਾਂ ਗੁਰੂ ਸਾਹਿਬ ਭੋਗ ਲਾਉਣਗੇ, ਫੇਰ ਦਿਆਂਗਾ ਆ ਕੇ। ਨਹੀਂ ਨਹੀਂ ਮਿਲਦੀ, ਮਹਾਰਾਜ ਛਕਣਗੇ ਸ਼ਹਿਦ। ਭਾਈ ਕੱਟੂ ਕਹਿੰਦਾ ਅੱਛਾ ਐਂ ਦੱਸ, ਮਹਾਰਾਜ ਸ਼ਹਿਦ ਤੇਰੀ ਛਕ ਲੈਣਗੇ? ਕਹਿੰਦਾ ਹਾਂ। ਸ਼ਹਿਦ ਛਕਣਗੇ ਮਹਾਰਾਜ, ਕੀ ਦੇਣਗੇ ਤੈਨੂੰ? ਸ਼ਹਿਦ ਛਕਾ ਕੇ ਕੀ ਲਏਗਾ ਮਹਾਰਾਜ ਤੋਂ? ਕਹਿੰਦਾ ਮਹਾਰਾਜ ਦਾ ਕੀ ਪਤਾ ਕੀ ਦੇ ਦੇਣ। ਖੁਸ਼ੀਆਂ ਜਾਂ ਮਹਾਰਾਜ ਖੁਸ਼ੀ ਦੇ ਘਰ ਚ ਆਉਣ ਸ਼ਹਿਦ ਛਕ ਕੇ, ਕੀ ਪਤਾ ਕੀ ਦੇ ਦੇਣ, ਕਿਹੜੀ ਚੀਜ਼ ਮੈਨੂੰ ਭੇਟਾ ਕਰ ਦੇਣ, ਕਿਹੜਾ ਵਰ ਦੇ ਦੇਣ, ਕਿਹੜੀ ਖੁਸ਼ੀ ਦੇ ਦੇਣ। ਕਹਿੰਦੇ ਅੱਛਾ, ਮਹਾਰਾਜ ਨੂੰ ਸ਼ਹਿਦ ਛਕਾ ਕੇ ਖੁਸ਼ੀਆਂ ਭਾਲਦਾ। ਕਹਿੰਦਾ ਹਾਂ। ਵਰ ਭਾਲਦਾ? ਕਹਿੰਦਾ ਹਾਂ। ਕੀ ਪਤਾ ਮਹਾਰਾਜ ਖੁਸ਼ ਹੋ ਕੇ ਕੀ ਦੇ ਦੇਣ। ਭਾਈ ਕੱਟੂ ਪਤਾ ਕੀ ਕਹਿੰਦਾ? ਕਹਿੰਦਾ ਗੱਲ ਸੁਣ ਗੁਰਸਿੱਖਾ, ਉੱਥੇ ਜਾ ਕੇ ਵੀ ਤੇ ਮੰਗਣਾ ਹੈ, ਮੈਨੂੰ ਥੋੜੀ ਜਿਹੀ ਸ਼ਹਿਦ ਛਕਾ, ਜੋ ਚਾਹੀਦਾ ਮੇਰੇ ਤੋਂ ਮੰਗ ਲੈ। ਐਂ ਕਹਿੰਦਾ, ਜੋ ਚਾਹੀਦਾ ਮੈਨੂੰ ਦੱਸ ਕੀ ਚਾਹੀਦਾ, ਮੇਰੇ ਤੋਂ ਮੰਗ ਲੈ। ਸਾਧ ਸੰਗਤ ਜੀ, ਭਾਈ ਕੱਟੂ ਥੋੜੀ ਜਿਹੀ ਸ਼ਹਿਦ ਦੇ ਦੇ, ਦੱਸ ਕੀ ਚਾਹੀਦਾ, ਹੁਣੇ ਦੇਾਂਗਾ। ਉਹ ਗੁਰਸਿੱਖ ਪਤਾ ਹੀ ਕਹਿੰਦਾ, ਕਹਿੰਦਾ ਗੱਲ ਸੁਣ, ਸ਼ਹਿਦ ਦੇ ਡੱਬੇ ਦੇ ਲਾਲਚ 'ਚ ਐਵੇਂ ਐਡੀਆਂ ਭਾਰੀਆਂ ਗੱਲਾਂ ਕਰਦਾ ਹੈ, ਉਹ ਤੂੰ ਤੇ ਆਪ ਮੇਰੇ ਤੋਂ ਮੰਗਦਾ ਫਿਰਦਾ, ਮੇਰੇ ਤੋਂ ਤੂੰ ਤੇ ਆਪ ਮੰਗ ਰਿਹਾ ਵੀ ਸ਼ਹਿਦ ਦੇ ਦੇ ਥੋੜੀ ਜਿਹੀ, ਤੂੰ ਮੈਨੂੰ ਕੀ ਦੇਵੇਂਗਾ? ਐਡੀ ਆਪਣੇ ਆਪ ਨੂੰ ਅਜਮਤ ਸਮਝਦਾ ਹੈ ਆਪਣੇ ਆਪ 'ਚ, ਤੂੰ ਤੇ ਆਪ ਮੰਗਤਾ ਬਣਿਆ, ਵਿਚਾਲੇ ਬੋਰੀ ਡਾਹ ਕੇ ਤੂੰ ਰਸਤੇ ਤੇ ਬੈਠਾ, ਤੇਰੇ ਕੋਲ ਕੀ ਐਸਾ? ਕਹਿੰਦਾ ਨਹੀਂ ਨਹੀਂ, ਤੂੰ ਦੱਸ ਤੇ ਸਹੀ ਕੀ ਚਾਹੀਦਾ, ਮੰਗ ਲੈ ਜੋ ਮੰਗਣਾ, ਸ਼ਹਿਦ ਖਵਾ ਦੇ ਬਸ। ਉਹ ਕਹਿੰਦਾ ਜਾ ਕਮਲਿਆ, ਆਪਦੀਆਂ ਕਮਲੀਆਂ ਮਾਰੀ ਜਾਂਦਾ। ਬੜਾ ਮੰਗਿਆ, ਸ਼ਹਿਦ ਮੰਗਿਆ, ਨਾ ਦਿੱਤਾ। ਭਾਈ ਕੱਟੂ ਕਹਿੰਦਾ ਨਹੀਂ ਦੇਣਾ? ਕਹਿੰਦਾ ਨਾ। ਕਹਿੰਦਾ ਜਾ ਫਿਰ ਲੈ ਜਾ ਮਹਾਰਾਜ ਕੋਲ, ਲੈ ਜਾ, ਛਕਾ ਲਿਜਾ ਕੇ ਮਹਾਰਾਜ ਨੂੰ। ਸਾਧ ਸੰਗਤ ਜੀ, ਭਾਈ ਕੱਟੂ ਸ਼ਹਿਦ ਨਹੀਂ ਦਿੱਤਾ।
ਚਲਿਆ ਗਿਆ ਗੁਰਸਿੱਖ ਮਹਾਰਾਜ ਦੇ ਚਰਨਾਂ 'ਚ ਗਿਆ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੈਠੇ ਐ ਸਾਰੇ ਆਪੋ ਆਪਣੀ ਭੇਟਾ ਰੱਖਦੇ ਨੇ, ਭੇਟਾਵਾਂ ਰੱਖਦੇ ਨੇ, ਜੋ ਜੋ ਜਿੰਨੇ ਜੋ ਜੋ ਲਿਆਂਦਾ ਸਭ ਰੱਖੀ ਜਾਂਦੇ ਨੇ। ਜਦੋਂ ਗੁਰਸਿੱਖ ਦੀ ਵਾਰੀ ਆਈ ਨਾ, ਮਹਾਰਾਜ ਕਹਿੰਦੇ ਆ ਵੀ ਗੁਰਸਿੱਖਾ, ਪਿੱਛੋਂ ਹੀ ਨਾ ਆਵਾਜ਼ ਮਾਰ ਲਈ, ਕੋਲ ਆ ਜਾ, ਕੀ ਲਿਆਇਆ? ਮਹਾਰਾਜ ਜੀ ਤਾਜ਼ਾ ਚੋ ਕੇ ਸ਼ਹਿਦ ਲਿਆਂਦਾ ਹੈ। ਕਹਿੰਦੇ ਅੱਛਾ ਤਾਜ਼ਾ ਚੋਇਆ? ਹਾਂ ਮਹਾਰਾਜ। ਵਾਹ ਬਈ ਗੁਰਸਿੱਖਾ, ਅੱਜ ਸ਼ਹਿਦ ਛਕਾਂਗੇ ਤੇਰਾ, ਲਿਆ ਕੇ ਥੋੜਾ ਜਿਹਾ। ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹ ਡੱਬਾ ਫੜਿਆ ਸ਼ਹਿਦ ਵਾਲਾ, ਮਹਾਰਾਜ ਨੂੰ ਗੁਰਸਿੱਖ ਕਹਿੰਦਾ ਹੈ, ਮਹਾਰਾਜ ਭੋਗ ਲਾਓ, ਰੱਖਿਓ ਨਾ, ਛਕ ਲਓ, ਤਾਜ਼ਾ ਚੋ ਕੇ ਲਿਆਂਦਾ ਹੈ। ਕਹਿੰਦੇ ਛਕ ਲਈਏ? ਹਾਂ ਮਹਾਰਾਜ। ਜਦੋਂ ਉਹਨੇ ਢੱਕਣ ਖੋਲਿਆ, ਸ਼ਹਿਦ ਨਹੀਂ, ਵਿੱਚ ਕੀੜੇ ਚੱਲਦੇ ਨੇ। ਬੋਲੋ ਸ਼੍ਰੀ
ਵਾਹਿਗੁਰੂ।
ਸ਼ਹਿਦ ਵਿੱਚ ਕੀੜੇ ਚੱਲਦੇ ਨੇ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਆ ਕੀ ਗੁਰਸਿੱਖਾ, ਆ ਕੀੜਿਆਂ ਵਾਲੀ ਸ਼ਹਿਦ ਸਾਡੇ ਵਾਸਤੇ, ਤੈਨੂੰ ਸਾਫ਼ ਸ਼ਹਿਦ ਨਾ ਮਿਲੀ? ਕਹਿੰਦਾ ਮਹਾਰਾਜ ਜੀ ਤਾਜ਼ਾ ਸ਼ਹਿਦ ਚੋਇਆ, ਸੁੱਚਾ ਭਾਂਡਾ ਲਿਆ, ਇੰਨੀ ਸ਼ਰਧਾ ਨਾਲ ਲੈ ਕੇ ਆਇਆ, ਕੀੜੇ ਕਿਵੇਂ ਚੱਲ ਗਏ? ਹੈਰਾਨੀ ਦੀ ਗੱਲ। ਮਹਾਰਾਜ ਜੀ ਅੱਜ ਤੇ ਚੋਇਆ। ਏ ਹੇ ਮਹਾਰਾਜ, ਮਾਰੇ ਕੀੜੇ ਕਿਵੇਂ ਚੱਲ ਗਏ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਗੱਲ ਸੁਣੋ ਗੁਰਸਿੱਖਾ, ਰਸਤੇ 'ਚ ਮੰਗੀ ਸੀ ਦਿੱਤੀ ਨਹੀਂ, ਹੁਣ ਦੇਣ ਆ ਗਿਆ। ਰਸਤੇ 'ਚ ਮੰਗੀ ਸੀ ਉਦੋਂ ਦਿੱਤੀ ਨਹੀਂ। ਮਹਾਰਾਜ ਰਸਤੇ 'ਚ ਤੁਸੀਂ ਕਦੋਂ ਮੰਗੀ ਸੀ? ਕਹਿੰਦੇ ਯਾਦ ਕਰ, ਰਸਤੇ 'ਚ ਕਦੋਂ ਮੰਗੀ ਸ਼ਾਇਦ? ਕਹਿੰਦੇ ਯਾਦ ਕਰ। ਕਹਿੰਦਾ ਮਹਾਰਾਜ ਤੁਸੀਂ ਥੋੜੀ ਮੰਗੀ ਸੀ, ਉਹ ਤੇ ਤੁਹਾਡਾ ਕਮਲਾ ਜਿਹਾ ਸਿੱਖ ਐਂ ਬੋਲਦਾ ਹੈ, ਤੁਹਾਡਾ ਕਮਲਾ ਜਿਹਾ ਸਿੱਖ ਕੱਟੂ, ਉਹ ਕਹਿੰਦਾ ਸੀ ਵੀ ਥੋੜੀ ਜਿਹੀ ਸ਼ਹਿਦ ਦੇ ਦੇ, ਤੁਸੀਂ ਥੋੜਾ ਮੰਗੀ ਸੀ। ਮਹਾਰਾਜ ਆਖਣ ਲੱਗੇ ਗੱਲ ਸੁਣੋ ਗੁਰਸਿੱਖਾ, ਕਹਿੰਦਾ ਮਹਾਰਾਜ ਉਹ ਕਮਲਾ ਜਿਹਾ ਸਿੱਖ ਕੱਟੂ ਸਾਫਾ ਬੰਨਿਆ ਰਸਤੇ 'ਚ ਬੈਠਾ, ਮੈਨੂੰ ਕਹਿੰਦਾ ਸ਼ਹਿਦ ਦੇ ਦੇ। ਮਹਾਰਾਜ ਉਹਦੀ ਕਿਹੜੀ ਗੱਲ ਏ? ਮਹਾਰਾਜ ਕਹਿੰਦੇ ਉਹਦੀ ਤੇ ਸਾਰੀ ਗੱਲ ਤੇ ਤੋਂ ਮੰਗੀ ਗਿਆ ਤੂੰ ਦਿੱਤੀ ਨਹੀਂ। ਮਹਾਰਾਜ ਜੀ
ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ,
ਤੂੰ ਕਮਲਾ ਕਹਿੰਦਾ ਨਾ, ਚੇਤੇ ਰੱਖੀ ਉਹਦੀ ਰਸਨਾ ਤੇ ਮੀਰੀ ਪੀਰੀ ਵਾਲਾ ਵਸਦਾ ਹੈ, ਮੇਰਾ ਵਸ ਹੈ। ਐਵੇਂ ਨਹੀਂ ਜਿਹੜੇ ਰਾਜਾ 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 ਦਿਨ ਰਾਤ ਜਪਦੇ ਨੇ ਨਾ, ਉਹਨਾਂ ਦੀ ਰਸਨਾ ਤੇ ਰਾਜਾ ਹੀ ਵਸੇਗਾ। ਸੱਚ ਹੈ।
ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ, ਹੁੰਦੀ ਰਸਨਾ ਤੇ ਰੱਬ ਵਸਦਾ। ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ, ਰਸਨਾ ਤੇ ਰੱਬ ਵਸਦਾ।
ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ, ਰਸਨਾ ਤੇ ਰੱਬ ਵਸਦਾ। ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ, ਰਸਨਾ ਤੇ ਰੱਬ ਵਸਦਾ।
ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ, ਰਸਨਾ ਤੇ ਰੱਬ ਵਾਹ ਵਾਹ ਵਾਹ।
ਵਸਦਾ। ਪਿਆਰੇ ਨੂੰ ਕਮਲਾ ਨਾ ਜਾਣੀ, ਰਸਨਾ ਤੇ ਰੱਬ ਵਸਦਾ।
ਤੂੰ ਮੇਰੇ ਪਿਆਰੇ ਨੂੰ, ਉਹਨੂੰ ਕਮਲਾ ਹੀ ਆਖੀ ਜਾਂਦਾ। ਮਹਾਰਾਜ ਹੁਣ ਕੀ ਕਰਾਂ? ਕਹਿੰਦੇ ਲੈ ਜਾ, ਪਹਿਲਾਂ ਉਹਨੂੰ ਛਕਾ, ਫੇਰ ਪ੍ਰਵਾਨ ਹੋਊ। ਕਹਿੰਦਾ ਮਹਾਰਾਜ ਮੈਂ ਤੇ ਲੈ ਕੇ ਆ ਗਿਆ। ਜਾ ਚਲਿਆ ਜਾ, ਕਹਿ ਜਾ ਕੇ ਉਹਨੂੰ। ਡੱਬਾ ਬੰਦ ਕੀਤਾ, ਵਾਪਸ ਚਲਿਆ ਗਿਆ। ਭਾਈ ਗੱਟੂ ਜੀ ਰਸਤੇ 'ਚ ਬੈਠੇ, ਕਹਿੰਦੇ ਭਾਈ ਸਾਹਿਬ ਜੀ ਗਲਤੀ ਹੋ ਗਈ, ਮਹਾਂਪੁਰਸ਼ੋ ਆ ਸ਼ਹਿਦ ਛਕ ਲਓ। ਭਾਈ ਗੱਟੂ ਕਹਿੰਦਾ ਪਹਿਲਾਂ ਮੰਗੀ ਸੀ ਦਿੱਤੀ ਨਹੀਂ, ਹੁਣ ਦੇਣ ਆ ਗਿਆ, ਜਾ ਲੈ ਜਾ। ਛਕਾਈ ਨਹੀਂ ਮਹਾਰਾਜ ਨੂੰ। ਕਹਿੰਦਾ ਭੁੱਲ ਹੋ ਗਈ, ਮੈਂ ਨਹੀਂ ਛਕਣੀ। ਕਹਿੰਦਾ ਮਹਾਰਾਜ ਨੇ ਭੇਜਿਆ। ਕਹਿੰਦਾ ਫੇਰ ਲੈ ਆ। ਮਹਾਰਾਜ ਨੇ ਆਖਿਆ ਲਿਆ ਸ਼ਹਿਦ। ਜਦੋਂ ਢੱਕਣ ਖੋਲਿਆ, ਜਿਵੇਂ ਤਾਜ਼ਾ ਚੋ ਕੇ ਸ਼ਹਿਦ ਪਾਇਆ, ਕੋਈ ਕੀੜਾ ਨਹੀਂ, ਕੋਈ ਮੱਖੀ ਨਹੀਂ। ਜਿੱਦਾਂ ਤਾਜ਼ਾ ਚੋ ਕੇ ਸ਼ਹਿਦ ਪਾਇਆ ਉਦਾਂ ਹੀ 9 ਬਰ 9। ਭਾਈ ਕੱਟੂ ਸ਼ਹਿਦ ਛਕਦਾ, 10 ਸਿੱਖਾ ਕੀ ਚਾਹੀਦਾ ਹੈ? ਇੱਕ ਵਾਰੀ ਮੂੰਹੋਂ ਬੋਲ, ਕੀ ਚਾਹੀਦਾ ਹੈ? ਸਾਧ ਸੰਗਤ ਜੀ,
ਉਹ ਰੱਬ ਨੂੰ ਵੀ ਮੰਨਣੇ ਪੈਂਦੇ ਬੋਲੇ ਬੋਲ ਫਕੀਰਾਂ ਦੇ। ਰੱਬ ਨੂੰ ਵੀ ਮੰਨਣੇ ਪੈਂਦੇ ਬੋਲੇ ਬੋਲ ਫਕੀਰਾਂ ਦੇ।
ਉਹ ਰੱਬ ਨੂੰ ਵੀ ਮੰਨਣੇ ਪੈਂਦੇ ਬੋਲੇ ਬੋਲ ਫਕੀਰਾਂ ਦੇ। ਰੱਬ ਨੂੰ ਵੀ ਮੰਨਣੇ ਪੈਂਦੇ ਬੋਲੇ ਬੋਲ ਫਕੀਰਾਂ ਦੇ।
ਰੱਬ ਨੂੰ ਵੀ ਮੰਨਣੇ ਪੈਂਦੇ
ਬੋਲੇ ਬੋਲ ਫਕੀਰਾਂ ਦੇ। ਰੱਬ ਨੂੰ ਵੀ ਮੰਨਣੇ ਪੈਂਦੇ ਬੋਲੇ ਬੋਲ ਫਕੀਰਾਂ ਦੇ।
ਪਰਮਾਤਮਾ ਨੂੰ, ਮਾਲਕ ਨੂੰ ਮੰਨਣੇ ਪੈਂਦੇ ਨੇ। ਸੋ ਸਾਧ ਸੰਗਤ ਜੀ, ਮੈਂ ਇਹੀ ਬੇਨਤੀ ਤੁਹਾਡੇ ਸਭ ਦੇ ਚਰਨਾਂ ਵਿੱਚ ਕਰਦਾ, ਨਾਮ ਜਪੋ, ਭਗਤੀ ਕਰੋ, ਮਜਾਰੇ ਜਾਓ, ਝਿੰਗੜਾ ਆ ਜਾਓ, ਬੱਲੋਵਾਲ ਚਲੇ ਜਾਓ, ਜਿੱਥੇ ਜਿੱਥੇ ਮਹਾਪੁਰਸ਼ਾਂ ਦੇ ਸਥਾਨ ਨੇ, ਆਨੰਦ ਨਾਲ ਬਹਿ ਕੇ ਐਨਰਜੀ, ਉਹ ਪੋਜ਼ਿਟਿਵਿਟੀ, ਉਹ ਸ਼ਕਤੀ, ਉਹਨਾਂ ਨੂੰ ਮਹਿਸੂਸ ਕਰੋ, ਉਹਨਾਂ ਦਾ ਪਿਆਰ ਮਹਿਸੂਸ ਕਰੋ, ਯਾਦ ਕਰੋ ਤੇ ਚੇਤੇ ਰੱਖਿਓ, ਜਿੱਦਾਂ ਬਾਹਰ ਯਾਦ ਕਰਦੇ ਹੋ ਨਾ, ਦੁਨੀਆ ਦੇ ਲੋਕਾਂ ਨੂੰ ਯਾਦ ਕਰ ਲਓ, ਹੋ ਸਕਦਾ ਆਉਣ ਤੇ ਨਾ ਆਉਣ, ਪਰ ਜੇ ਰੱਬ ਦੇ ਪਿਆਰਿਆਂ ਨੂੰ ਯਾਦ ਕਰੀਏ ਜ਼ਰੂਰ ਆਉਂਦੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਘਟ ਘਟ ਕੇ
ਅੰਤਰ ਕੀ ਜਾਣ, ਪੀਰ ਪਛਾਨਤ।
ਭਲੇ ਬੁਰੇ ਕੀ